Punjab ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਆਮ ਆਦਮੀ ਪਾਰਟੀ ਨੇ ਘਮਾਸਾਨ ਕਰ ਆਪ ਹੀ ਪੁਆੜਾ ਪਾ ਲਿਆ ਹੈ। ਚਰਚੇ ਤੇਜ਼ ਹੋ ਗਏ ਨੇ ਕਿ ਆਪ ਦਾ Punjab 'ਚ ਕੀ ਬਣੇਗਾ। ਅੱਜ ਉਹ ਕੇਜਰੀਵਾਲ ਟੀਮ ਤੇ ਇਲਜ਼ਾਮ ਲੱਗੇ ਕਿ ਰਾਸ਼ਟਰੀ ਕਾਰਜਕਾਰਨੀ ਦੀ ਬੈਠਕ 'ਚ ਗੁੰਡਾਗਰਦੀ ਹੋਈ ਤਾਂ ਅਕਾਲੀ ਦਲ ਨੂੰ ਲੋਕਾਂ ਦਾ ਫਿਕਰ ਪੈ ਗਿਆ। ਅਕਾਲੀ ਦਲ ਦੇ ਬੁਲਾਰੇ ਦਲਜੀਤ ਚੀਮਾ ਨੇ ਕਿਹਾ ਕਿ ਜਿਨ੍ਹਾਂ ਨੇ ਆਪਣੇ ਨੇਤਾਵਾਂ ਨੂੰ ਧੱਕੇ ਮਾਰੇ, ਉਹ ਲੋਕਾਂ ਦਾ ਵੀ ਇਹੀ ਹਸ਼ਰ ਕਰਨਗੇ।
ਅੱਜ ਤੁਹਾਡੇ ਸਾਹਮਣੇ ਹੈ ਕਿ ਜੋ ਇਹਨਾਂ ਦਾ ਬਿਹੇਵੀਅਰ ਹੈ ਲਗਾਤਾਰ, ਉਹਦੇ 'ਚ ਇਨ ਰਿਐਲਿਟੀ ਜਦੋਂ ਪ੍ਰੈਕਟੀਕਲੀ ਵਿਚਰਨਾ ਹੁੰਦਾ ਤੇ ਬਿਲਕੁਲ ਉਹਦੇ ਆਪੋਜੀਟ ਇਹ ਕੰਮ ਕਰ ਰਹੇ। ਅੱਜ ਤੇ ਉਹ ਸਮਾਂ ਹੈ ਕਿ ਜਦੋਂ ਇਹਨਾਂ ਨੇ ਪਾਰਟੀ ਦੇ ਸੀਨੀਅਰ ਲੀਡਰਾਂ ਨੂੰ ਕੁੱਟ ਕੇ, ਧੱਕੇ ਮਾਰ ਕੇ ਬਾਹਰ ਕੱਢਿਆ। ਉਹ ਵੀ ਸਮਾਂ ਆਏਗਾ ਕਿ ਲੋਕਾਂ ਨੂੰ ਵੀ ਜੇ ਕੋਈ ਕੰਮ ਕਰਾਉਣ ਆਪਣੇ ਘਰ ਗਿਆ ਤੇ ਉਹਨੂੰ ਵੀ ਧੱਕੇ ਮਾਰ ਕੇ ਬਾਹਰ ਕੱਢਣਗੇ, ਕਿਉਂਕਿ ਇਹਨਾਂ ਲੋਕਾਂ ਦਾ ਸੁਭਾਅ ਜਿਹੜਾ ਉਹ ਰਾਜਨੀਤਿਕ ਨਹੀਂ ਹੈ, ਲੋਕਾਂ ਦੇ ਨਾਲ ਨਿਭ ਸਕਣ ਵਾਲਾ ਇਹਨਾਂ ਦਾ ਸੁਭਾਅ ਨਹੀਂ ਹੈ, ਉਹ ਪੇਸ਼ੈਂਸ ਨਹੀਂ ਹੈ, ਉਹ ਮਿਹਨਤ ਕਿਸੇ ਨੇ ਨਹੀਂ ਕੀਤੀ ਇਸ ਲੈਵਲ ਤੱਕ ਪਹੁੰਚਣ ਵਾਸਤੇ। ਇਸ ਕਰਕੇ ਜਿਹੜੇ ਇਸ ਤਰ੍ਹਾਂ ਦੇ ਲਿਫਾਫੇਬਾਜ਼ੀ ਦੇ ਵਿੱਚ ਲੀਡਰ ਬਣਦੇ ਆ, ਇਸੇ ਤਰ੍ਹਾਂ ਹੀ ਇਹ ਲੀਡਰੀਆਂ ਜਿਹੜੀਆਂ ਇਹ ਖਤਮ ਹੋ ਜਾਂਦੀਆਂ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ। ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.